ਤੁਸੀਂ ਦੇਖ ਰਹੇ ਹੋ SACH DI PADTAL T V ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਪਿੰਡ ਚੈਨਾ ਦੇ ਵਿੱਚ। ਇੱਥੇ ਪਿੰਡ ਵਾਸੀਆਂ ਵੱਲੋਂ ਤੀਆਂ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਧਰ ਸਾਡੇ ਨਾਲ ਬਾਈ ਜੀ ਨੇ, ਪਿੰਡ ਦੇ ਮੋਹਤਬਾਰ ਵਿਅਕਤੀ। ਬਾਈ ਜੀ, ਆਪਣਾ ਨਾਮ ਕੀ ਹੈ?
ਜੱਗਾ ਸਿੰਘ ਜੀ।
ਆ ਜੱਗਾ ਸਿੰਘ ਜੀ, ਜਿਹੜਾ ਤੀਆਂ ਦਾ ਤਿਉਹਾਰ ਹੈ ਇਹ ਪਿੰਡ ਵਾਸੀਆਂ ਵੱਲੋਂ ਮਨਾਇਆ ਜਾ ਰਿਹਾ ਤੇ ਜਾਂ ਕੁੜੀਆਂ ਵੱਲੋਂ?
ਇਹ ਕੁੜੀਆਂ ਵੱਲੋਂ ਹੀ ਮਨਾਇਆ ਜਾ ਰਿਹਾ ਪਹਿਲ ਕਦਮੀ ਨਾਲ, ਤੇ ਪਿੰਡ ਵਾਸੀਆਂ ਨੇ ਸਹਿਯੋਗ ਕੀਤਾ ਜੀ ਉਹਨਾਂ ਨਾਲ।
ਅੱਛਾ ਜੀ, ਤੇ ਇਸ ਤਿਉਹਾਰ ਦੇ ਮੌਕੇ ਤੇ ਤੁਸੀਂ ਹੁਣ ਅੱਜ ਕੀ ਕੁਝ ਖਾਣ ਨੂੰ ਬਣਾਇਆ ਕੁੜੀਆਂ ਦੇ?
ਅੱਜ ਜੀ ਮਾਲ ਪੂੜੇ, ਖੀਰ ਤੇ ਚਾਹ ਪਾਣੀ ਦਾ ਲੰਗਰ ਜੀ।
ਠੀਕ ਹੈ ਜੀ।
ਅਸੀਂ ਸਾਰੇ ਪਿੰਡ ਦੇ ਧੰਨਵਾਦੀ ਹਾਂ। ਇਹ ਪਹਿਲ ਕਦਮੀ ਕੁੜੀਆਂ ਦੀ ਸੀ ਤੇ ਸਾਡੇ ਪਿੰਡ ਨੇ ਸਾਰੇ ਨੇ ਪੂਰਾ ਸਾਥ ਦਿੱਤਾ ਹੈ ਤੇ ਸਾਰੇ ਪਿੰਡ ਨੇ ਪੂਰਾ ਭਰਵਾਂ ਹੁੰਗਾਰਾ ਦਿੱਤਾ ਸਾਨੂੰ। ਕੋਈ ਸਾ- ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਇਹ ਕੰਮ ਹੋਇਆ ਸਾਡੇ। ਬਹੁਤ ਸੋਹਣਾ ਪ੍ਰੋਗਰਾਮ ਹੈ, ਪੰਜ ਛੇ ਦਿਨਾਂ ਤੋਂ ਲਗਾਤਾਰ ਹੋ ਰਿਹਾ।
ਕਿੰਨੇ ਦਿਨ ਤੋਂ ਚੱਲ ਰਿਹਾ ਪ੍ਰੋਗਰਾਮ?
ਇਹ ਜੀ ਅੱਜ ਛੇਵਾਂ ਦਿਨ ਹੈ ਜੀ ਅੱਜ।
ਅੱਜ ਲਾਸਟ ਦਿਨ ਹੈ ਜੀ?
ਅੱਜ ਲਾਸਟ ਦਿਨ ਹੈ ਜੀ।
ਠੀਕ ਹੈ, ਤੁਹਾਨੂੰ ਇਹ ਤਿਉਹਾਰ ਮਨਾ ਕੇ ਕਿਹੋ ਜਿਹੀ ਖੁਸ਼ੀ ਮਹਿਸੂਸ ਹੁੰਦੀ ਹੈ?
ਬਹੁਤ ਜ਼ਿਆਦਾ, ਸਾਰੇ ਪਿੰਡ ਦਾ ਏਕਾ ਬਾਈ ਜੀ, ਸਾਰੀਆਂ ਬੁੜੀਆਂ ਆਪਸ ਵਿੱਚ ਆ ਕੇ ਦੁੱਖ ਸੁੱਖ ਬਹੁਤ ਬਹੁਤ ਵਧੀਆ ਹੱਸਦੀਆਂ ਖੇਡਦੀਆਂ। ਸਾਰੇ ਪਿੰਡ ਨੇ ਬਹੁਤ ਸਾਥ ਦਿੱਤਾ, ਕਿਸੇ ਨੇ ਨਿੰਦਿਆ ਨਹੀਂ ਇਸ ਕੰਮ ਨੂੰ, ਸਾਰਿਆਂ ਨੇ ਸਲਾਹਤਾ ਹੀ ਕੀਤੀ ਹੈ। ਹਾਂ।
ਬਸ ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਜੀ, ਬਹੁਤ ਵਧੀਆ ਸਹਿਯੋਗ ਦਿੱਤਾ ਸਾਰੇ ਨਗਰ ਨੇ ਤੇ ਬਹੁਤ ਵਧੀਆ ਜੀ ਸਾਰਾ ਪੰਜ ਦਿਨ ਹੋ ਗਿਆ ਅੱਜ ਤੱਕ ਵਧੀਆ ਚੱਲੀ ਜਾਂਦਾ।
ਮੈਂ ਤਾਂ ਇਹ ਸੋਚਦਾ ਜੀ, ਰੱਬ ਦੀ ਕਿਰਪਾ ਨਾਲ ਇਹੋ ਜਿਹੇ ਮੇਲੇ ਲੱਗਦੇ ਰਹਿਣ, ਲੋਕ ਹੱਸਦੇ ਖੇਡਦੇ ਰਹਿਣ।
ਮਾਨਯੋਗ ਸਾਨੂੰ ਵੱਡੀ ਪਹਿਲ ਤਾਂ ਮਾਈਆਂ ਬੀਬੀਆਂ ਦੀ ਹੈ, ਜਿਨ੍ਹਾਂ ਨੇ ਇਹਦਾ ਉਪਰਾਲਾ ਕੀਤਾ। ਬਾਕੀ ਧੰਨਵਾਦ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਇਹਨਾਂ ਦਾ ਸਹਿਯੋਗ ਦਿੱਤਾ।
ਬਾਕੀ ਬਈ ਆਪਣਾ ਕਿਸੇ ਨੇ ਵੀ ਇਸ ਕੰਮ ਦਾ ਵਿਰੋਧ ਨਹੀਂ ਕੀਤਾ, ਸਾਰਿਆਂ ਨੇ ਕਿਹਾ ਵੀ ਕੁੜੀਆਂ ਦਾ ਮਨ, ਬੁੜੀਆਂ ਦਾ ਵੀ ਬਹੁਤ ਖੁਸ਼ ਹੈ, ਸਾਰੇ ਹੀ ਸਾਡਾ ਮਤਲਬ ਨਗਰ ਬਹੁਤ ਖੁਸ਼ ਹੈ। ਸਾਰਿਆਂ ਨੇ ਸਾਨੂੰ ਫੰਡ ਵੀ ਵਧੀਆ ਦਿੱਤਾ ਹੈ, ਸਾਰਿਆਂ ਨੇ ਸਾਨੂੰ ਮਤਲਬ ਆਪਦੀ ਹੈਸੀਅਤ ਮੁਤਾਬਕ ਸਾਨੂੰ ਸਾਰਿਆਂ ਨੇ ਸਹਿਯੋਗ ਕੀਤਾ। ਜੋ ਵੀ ਸਾਨੂੰ ਆਪਦੇ ਆਪਦੇ ਤਿਲ ਫੁੱਲ ਭੇਟਾ ਸਾਨੂੰ ਜੋ ਵੀ ਦੇ ਸਕਦੇ ਸੀ, ਉਹਨਾਂ ਨੇ ਸਾਨੂੰ ਪੂਰੀ ਸਾਡਾ ਪੂਰਾ ਮਾਣ ਸਤਿਕਾਰ ਕੀਤਾ। ਅੱਗੇ ਤੋਂ ਅਸੀਂ ਇਹ ਸੋਚਿਆ ਵੀ ਅਸੀਂ ਮਾਈਆਂ ਦੀ ਕਮੇਟੀ ਬਣਾ ਦਿਆਂਗੇ ਤੇ ਆਉਂਦੀ ਵਾਰ ਨੂੰ ਵੀ ਜੋ ਵੀ ਕਮੇਟੀ ਹੋਊਗੀ ਆਸ ਮੈਂ ਪਹਿਲਾਂ ਦੇ ਪਹਿਲ ਦੇ ਆਧਾਰ ਤੇ ਕਰਕੇ ਪ੍ਰੋਗਰਾਮ ਲਈ ਉਹ ਲਿਖਿਆ ਕਰਾਂਗੇ ਪ੍ਰੋਗਰਾਮ। ਤੇ ਇਹ ਅਸੀਂ ਪਾਰਟੀ ਬਾਜੀ ਅਸੀਂ ਤਕਰੀਬਨ ਤਾਂ ਅਸੀਂ ਸਾਡੇ ਪਿੰਡ ਦੇ ਵਿੱਚੋਂ ਖਤਮ ਹੀ ਹੈ ਤੇ ਅਸੀਂ ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਾ ਪ੍ਰੋਗਰਾਮ ਕਰਦੇ ਹਾਂ ਹਮੇਸ਼ਾ ਅਸੀਂ। ਵੈਸੇ ਤਾਂ ਸਾਡਾ ਸਾਰਾ ਪਿੰਡ ਇੱਕ ਹੈ, ਕੋਈ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਨਹੀਂ ਰਹਿੰਦਾ। ਸਾਡਾ ਪਿੰਡ ਸਾਰਾ ਹੀ ਵਧੀਆ ਪਿੰਡ ਹੈ।
ਕਿਰਨਾ ਰਾਣੀ ਵੀਰ ਜੀ ਮੇਰਾ ਨਾਮ, ਆਂਗਣਵਾੜੀ ਵਰਕਰ ਆ ਪਿੰਡ ਚੈਨਾ ਦੀ।
ਠੀਕ ਹੈ। ਜਿਹੜਾ ਪ੍ਰੋਗਰਾਮ ਮਨਾਇਆ ਗਿਆ ਇਹ ਕਿ- ਕਿਹਦੇ ਵੱਲੋਂ ਮਨਾਇਆ ਗਿਆ ਇਹ?
ਇਹ ਅਸੀਂ ਸਾਰਿਆਂ ਨੇ ਰਲ ਮਿਲ ਕੇ ਮਲਾ- ਮਨਾਇਆ ਜੀ। ਅਸੀਂ ਲੇਡੀਜ਼ ਨੇ ਪਹਿਲਾਂ ਮੀਟਿੰਗ ਕੀਤੀ ਸੀ ਵੀ ਆਪਣੇ ਸੱਭਿਆਚਾਰ ਨੂੰ ਆਪਾਂ ਗਵਾਚਣ ਨਹੀਂ ਦੇਣਾ। ਇਸ ਨੂੰ ਅਸੀਂ ਮਤਲਬ ਬੱਚਿਆਂ ਨੂੰ ਦੱਸਣਾ ਹੈ ਵੀ ਸਾਡੇ ਸੱਭਿਆਚਾਰ ਦੇ ਵਿੱਚ ਕੀ ਕੀ ਹੁੰਦਾ ਸੀਗਾ, ਕਿਉਂਕਿ ਅੱਜ ਕੱਲ੍ਹ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਚਰਖਾ ਹੁੰਦਾ ਕੀ ਸੀਗਾ ਜਾਂ ਊਰੀ ਕੀ ਹੁੰਦੀ ਸੀ। ਅਸੀਂ ਬੱਚਿਆਂ ਨੂੰ ਇਹ ਸਾਰੀ ਨੌਲੇਜ ਦੇਣਾ ਚਾਹੁੰਦੇ ਸੀਗੇ। ਨਾਲੇ ਬੱਚਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਤੀਆਂ ਕੀ ਹੁੰਦੀਆਂ, ਇਹ ਕਦੋਂ ਮਨਾਇਆ ਜਾਂਦਾ ਇਹ ਤਿਉਹਾਰ। ਇਸ ਕਰਕੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਸਲਾਹ ਕੀਤੀ, ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਪ੍ਰੋਗਰਾਮ ਕਰ ਰਹੇ ਹਾਂ।
ਪਿੰਡ ਦੇ ਸਹਿਯੋਗ ਨਾਲ,
ਸਾਰਿਆਂ ਨੇ ਸਾਨੂੰ ਸਹਿਮਤੀ ਦਿੱਤੀ ਹੈ, ਸਾਰਿਆਂ ਨੂੰ ਪ੍ਰੋਗਰਾਮ ਵੀ ਬਹੁਤ ਵਧੀਆ ਲੱਗਿਆ। ਤੁਸੀਂ ਦੇਖ ਹੀ ਰਹੇ ਹੋ ਪਿੰਡ ਦਾ ਇਕੱਠ ਕਿੰਨਾ ਜੀ ਇੱਥੇ। ਮਤਲਬ ਕਿ ਹਰ ਬੰਦੇ ਨੂੰ ਅਸੀਂ ਮੌਕਾ ਦਿੱਤਾ ਵੀ ਜਿਵੇਂ ਵੀ ਉਹ ਕਰਨਾ ਚਾਹੁੰਦਾ, ਕੋਈ ਵੀ ਐਕਟੀਵਿਟੀ ਕਰਨਾ ਚਾਹੁੰਦਾ ਜਾਂ ਮਤਲਬ ਜਿੱਦਾਂ ਵੀ ਉਹਨੂੰ ਚੰਗਾ ਲੱਗਦਾ, ਖੁੱਲ੍ਹ ਕੇ ਆਪਦੇ ਮਨ ਦੀ ਮਤਲਬ ਕਿ ਉਹ ਹਾਵ ਭਾਵ ਪ੍ਰਗਟ ਕਰ ਸਕਦਾ ਬੋਲੀਆਂ ਦੇ ਵਿੱਚ ਜਾਂ ਗੀਤਾਂ ਦੇ ਵਿੱਚ। ਤੇ ਜਿਵੇਂ ਹੁਣ ਸਾਨੂੰ ਲਾ- ਪਤਾ ਸੀਗਾ ਵੀ ਸਾਵਣ ਦੇ ਵਿੱਚ ਖੀਰ ਪੂੜੇ ਆਪਣਾ ਮਸ਼ਹੂਰ ਹੈਗਾ ਪੰਜਾਬ ਦਾ, ਇਸ ਕਰਕੇ ਅਸੀਂ ਖੀਰ ਪੂੜਿਆਂ ਦਾ ਲੰਗਰ ਵੀ ਲਗਾ ਰਹੇ ਹਾਂ। ਸਾਨੂੰ ਬਹੁਤ ਵਧੀਆ ਲੱਗਿਆ, ਸਾਰੇ ਪਿੰਡ ਵਾਲਿਆਂ ਨੂੰ ਬਹੁਤ ਵਧੀਆ ਲੱਗਿਆ।
ਤੇ ਪਿੰਡ ਦੇ ਸਹਿਯੋਗ ਦੇ ਨਾਲ।
ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ।
ਹਾਂ, ਬਹੁਤ ਵਧੀਆ ਸਾਡਾ ਪਿੰਡ ਆ, ਵਧੀਆ ਸਹਿਯੋਗ ਦਿੱਤਾ।
ਅਸੀਂ ਸਾਡੇ ਪਿੰਡ ਦੇ ਲੋਕ ਕਹਿ ਰਹੇ ਆ ਵੀ ਇਹ ਪ੍ਰੋਗਰਾਮ ਤੁਸੀਂ ਹਰ ਵਾਰ ਕਰਵਾਇਆ ਕਰੋ, ਸਾਨੂੰ ਬਹੁਤ ਚੰਗਾ ਲੱਗਿਆ।
ਇਹ ਪ੍ਰੋਗਰਾਮ ਪਹਿਲੀ ਵਾਰ ਕਰਾ ਤੇ ਪਹਿਲਾਂ ਅੱਜ ਤੋਂ ਪਹਿਲਾਂ ਵੀ ਕਰਾਇਆ ਮੈਂ?
ਪਹਿਲੀ ਵਾਰ
ਪਹਿਲਾਂ ਅਸੀਂ ਮਤਲਬ ਛੋਟੇ ਲੈਵਲ ਤੇ ਕਰਦੇ ਸੀ, ਇਸ ਵਾਰ ਅਸੀਂ ਵੱਡੇ ਲੈਵਲ ਤੇ ਕੀਤਾ ਜੀ ਇਹ ਪ੍ਰੋਗਰਾਮ।
ਠੀਕ।
ਇਹ ਪ੍ਰੋਗਰਾਮ ਅਸੀਂ ਤਿੰਨ ਦਿਨਾਂ ਤੋਂ ਚਲਾ ਰਹੇ ਹਾਂ, ਸੋਮਵਾਰ ਸਟਾਰਟ ਕੀਤਾ ਸੀ।
ਇਹਦੇ ਵਿੱਚ ਕਿੰਨੀਆਂ ਝਲਕੀਆਂ ਸੀ ਤੁਹਾਡੀਆਂ?
ਸਾਡੀਆਂ ਝਲਕੀਆਂ ਸੀਗੀਆਂ ਜੀ, ਇੱਕ ਤਾਂ ਨਾਲਾ ਬੁਣਨ ਦੀ ਝ- ਝਲਕੀ ਸੀ, ਚਰਖਾ ਕੱਤਣ ਦੀ, ਚੱਕੀ ਦੀ ਜੀ, ਪੱਖੀਆਂ ਬੁਣਨ ਦੀ, ਬਾਗ ਕੱਢਣ ਦੀ, ਮਤਲਬ ਸਾਰੀਆਂ ਜਿੰਨੇ ਵੀ ਆਪਣੇ ਵਿਰਸੇ ਦੇ ਵਿੱਚ ਸੀਗੇ ਸਾਰੀਆਂ ਝਲਕੀਆਂ ਸੀ। ਮਤਲਬ
ਨਾਲੇ ਬਣੇ।
ਹੋਰ ਕੁਛ ਮੈਡਮ?
ਅਸੀਂ ਚਾਹੁੰਦੇ ਹਾਂ ਕਿ ਸਾਰੇ ਪੰਜਾਬ ਦੇ ਲੋਕ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਣ, ਆਪਣੇ ਬੱਚਿਆਂ ਨੂੰ ਔਰ ਆਪਣੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਪ੍ਰੋਗਰਾਮ ਕਰਾਉਣੇ ਚਾਹੀਦੇ ਹੈ, ਤਾਂ ਜੋ ਬੱਚਿਆਂ ਨੂੰ ਇਸ ਸੱਭਿਆਚਾਰ ਬਾਰੇ ਪਤਾ ਲੱਗ ਸਕੇ ਤੇ ਅਸੀਂ ਆਪਣੇ ਸੱਭਿਆਚਾਰ ਨੂੰ ਗਵਾਚਣ ਨਹੀਂ ਦੇਣਾ।
ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ। ਤੇਰੇ ਮੋਤੇ ਨੂੰ ਵਾਰੇ ਦੀਆਂ ਫਲੀ ਪਤਾ ਮਾਮਾ ਧੀਆਂ ਦੇ ਬਰਾਤ ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੱਲੇ ਨੀ ਮੈਂ ਜੱਜ ਸ਼ਾਵਾ ਤੇਰੀ ਤੋਰਨੀ, ਬੱਲੇ ਨੀ ਮੈਂ ਜੱਜ।
ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਰੂਹ ਥੋੜਾ ਥੋੜਾ ਦੁੱਧ ਵਿਗੜਿਆ, ਬੋਦੀ ਵਿਗੜ ਗਈ ਤੂੰ ਥੋੜਾ ਮੈਂ ਵਿਗੜਿਆ, ਬੋਦੀ ਵਿਗੜ ਗਈ ਤੂੰ ਥੋੜਾ ਮੈਂ ਵਿਗੜਿਆ। ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਾਜਾ, ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਾਜਾ, ਤੇਰੀ ਮਾਂ ਖੜਕਾਉਣੀ।
ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ ਵਰਤੋ, ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ ਵਰਤੋ, ਵੀਰੋ ਵੇ ਭੈਣਾਂ ਗੂੜੀਆਂ ਸਕੀਰੀ।
ਪ੍ਰਧਾਨ ਜੀ, ਤੁਹਾਡੇ ਪਿੰਡ ਪ੍ਰੋਗਰਾਮ ਅੱਜ ਹੋਇਆ, ਤੀਆਂ ਦਾ ਤਿਉਹਾਰ ਮਨਾਇਆ ਗਿਆ ਕੁੜੀਆਂ ਵੱਲੋਂ ਰਲ ਕੇ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ, ਕੀ ਇਸ ਬਾਰੇ ਕਹੋਗੇ?
ਬਹੁਤ ਵਧੀਆ ਪ੍ਰੋਗਰਾਮ ਆ ਜੀ। ਸਾਰੀਆਂ ਬੀਬੀਆਂ ਭੈਣਾਂ ਨੇ ਜੋ ਇੱਥੇ ਮਨਾਇਆ, ਪੁਰਾਣਾ ਸੱਭਿਆਚਾਰ ਯਾਦ ਕਰਾਤਾ। ਬਹੁਤ ਕਾਫੀ ਚਿਰ ਤੋਂ ਇੱਥੇ ਕੋਈ ਪ੍ਰੋਗਰਾਮ ਨਹੀਂ ਸੀ ਹੁੰਦਾ। ਇਹਨਾਂ ਬੀਬੀਆਂ ਭੈਣਾਂ ਨੇ ਜਿਨ੍ਹਾਂ ਨੇ ਪ੍ਰੋਗਰਾਮ ਇਹ ਕਰਾਇਆ, ਹਿੰਮਤ ਕੀਤੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀਆਂ ਬੀਬੀਆਂ ਮਾਈਆਂ ਭੈਣਾਂ ਦਾ।